SSP ਬਠਿੰਡਾ ਜਿਹੜੀ ਹੈ, ਇਹਨੂੰ ਸਰਕਾਰ ਦੀ ਤੇ ਡੀਜੀਪੀ ਆਫਿਸ ਦੀ ਪੂਰੀ ਥਾਪੀ ਮਿਲੀ ਵੀ ਹੈ। ਇਹਦਾ ਇਤਿਹਾਸ ਫਰੋਲ ਕੇ ਵੇਖ ਲਓ, ਪਿਛਲੇ ਸਾਲ ਸਵਾ ਸਾਲ ਦੇ ਵਿੱਚ ਜਿਹੜੇ ਨੌਜਵਾਨ ਚੱਕ ਚੱਕ ਮਾਰੇ ਆ, ਇਹਦੇ ਵਿੱਚ ਵੀ ਬਠਿੰਡਾ ਐਸਐਸਪੀ, Bathinda police ਦਾ ਨੰਬਰ ਇੱਕ ਤੇ ਆਊਗੀ, ਇਹ ਚੈੱਕ ਕਰਵਾ ਲਿਓ। ਇਸ ਤੋਂ ਪਹਿਲਾਂ ਬਠਿੰਡੇ ਸੀਆਈ ਸਟਾਫ ਇੱਕ ਨੇ ਇੱਕ ਮੁੰਡਾ ਚੱਕ ਕੇ ਮਾਰਿਆ। ਮੁੰਡਾ ਚੱਕ ਕੇ ਮਾਰਿਆ ਹੀ ਨਹੀਂ, ਉਹ ਮੁੰਡੇ ਦੀ ਲਾਸ਼ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਸੁਸਾਈਡ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਲਾਸ਼ ਚੱਕ ਕੇ ਝੀਲ ਦੇ ਵਿੱਚ ਮਾਰੀ। ਪਰ ਸਦਕੇ ਜਾਵਾਂ ਇਸ SSP ਬਠਿੰਡਾ ਮੈਡਮ ਦੇ, ਹੱਥ ਨਹੀਂ ਲੱਗਣ ਦਿੱਤਾ ਉਹਨਾਂ ਮੁਲਾਜ਼ਮਾਂ ਨੂੰ। ਯੁੱਧ ਨਸ਼ਿਆਂ ਵਿਰੁੱਧ ਨਹੀਂ ਚੱਲ ਰਿਹਾ, ਯੁੱਧ ਜਵਾਨੀ ਵਿਰੁੱਧ ਚੱਲ ਰਿਹਾ, ਯੁੱਧ ਕਿਸਾਨੀ ਵਿਰੁੱਧ ਚੱਲ ਰਿਹਾ, ਯੁੱਧ ਪੰਜਾਬ ਦੀ ਆਵਾਜ਼ ਦੇ ਵਿਰੁੱਧ ਚੱਲ ਰਿਹਾ। ਜਿਹੜਾ ਇਹਨਾਂ ਦਾ ਇੱਕ ਕ੍ਰਾਈਟੇਰੀਆ ਜਿਹਦੇ ਵਿੱਚ ਦੇਖਿਆ ਜਾਂਦਾ ਝੂਠੇ ਪਰਚੇ ਦਰਜ ਕਰਨ ਦੇ ਵਿੱਚ ਇਹਦੀ ਕਿੰਨੀ ਕੁ ਮਹਾਰਤ ਹਾਸਲ ਹੈ, ਕਿ ਜਦੋਂ ਬੁੱਚੜਾਂ ਵਾਂਗ ਬੱਚਿਆਂ ਨੂੰ, ਨੌਜਵਾਨਾਂ ਨੂੰ ਕੋਹ ਕੋਹ ਮਾਰਨਾ ਹੋਵੇ, ਇਹਨਾਂ ਦੇ ਜਿਹੜੇ ਉੱਪਰੋਂ ਇਲਾਹੀ ਹੁਕਮ ਆਉਂਦੇ ਆ ਉਹਨਾਂ ਨੂੰ ਵਜਾਉਣਾ ਹੋਵੇ, ਉਹਦੇ ਵਿੱਚ ਕਿੰਨੀ ਕੁ ਮਹਾਰਤ ਹਾਸਲ ਹੈ। ਮੈਨੂੰ ਲੱਗਦਾ ਜਿਹੜੀ ਇਹ ਸਰਕਾਰ ਹੈ, ਇਹ ਜ਼ਮੀਨ ਨਾਲ ਜੁੜੀ ਵੀ ਨਹੀਂ। ਇਹ ਪੰਜਾਬ ਪੁਲਿਸ ਹੈ ਜਿਹੜੀਆਂ ਆਮ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ 'ਚ ਵਿਸ਼ਵਾਸ ਨਹੀਂ ਰੱਖਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੋਣਾ, ਨਰਿੰਦਰਦੀਪ ਸਿੰਘ ਨੂੰ ਪੁਲਿਸ ਨੇ ਕਿਵੇਂ ਕੋਹ ਕੋਹ ਮਾਰਿਆ, ਸਾਰੇ ਬੁਲਾਰੇ ਬੋਲ ਚੁੱਕੇ ਐ। ਪੁਲਿਸ ਦੇ ਤਸ਼ੱਦਦਾਂ ਦੀ ਲੰਬੀ ਕਹਾਣੀ ਹੈ ਜਿੱਤੋਂ ਜਿਹੜੀ ਕਿਸੇ ਤੋਂ ਲੁਕੀ ਨਹੀਂ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਮਹੀਨਾ ਪਹਿਲਾਂ, ਆਈਜੀ ਹੈੱਡਕੁਆਟਰ Punjab ਪੁਲਿਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਦਾ, ਜਿਹਦੇ ਵਿੱਚ Bathinda police ਦਾ ਉਹ ਸੁਨਹਿਰੇ ਅੱਖਰਾਂ ਵਿੱਚ ਨਾਮ ਲੈਂਦਾ, ਜਿਹਦੇ ਵਿੱਚ ਕਹਿੰਦਾ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ Bathinda police ਸਭ ਤੋਂ ਅੱਗੇ ਹੈ, Bathinda police ਨੇ ਸਭ ਤੋਂ ਵੱਧ ਮੁਕੱਦਮੇ ਦਰਜ ਕੀਤੇ ਹੈ। ਤੇ ਇਹਨਾਂ ਦੀ ਪੁਲਿਸ ਦੀ ਜਿਹੜੀ ਭਾਸ਼ਾ ਹੁੰਦੀ ਹੈ, ਪੁਲਿਸ ਦੇ ਜਿਹੜੇ ਤੌਰ ਤਰੀਕੇ ਹੁੰਦੇ ਹੈ, ਜਿਹੜਾ ਇਹਨਾਂ ਦਾ ਇੱਕ ਕ੍ਰਾਈਟੇਰੀਆ ਜਿਹਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਇਹ ਅਫਸਰ ਕਿੱਡਾ ਸਿਆਣਾ, ਇਹ ਕਿੰਨੇ ਟੈਸਟ ਕਲੀਅਰ ਕਰਕੇ ਆਇਆ, ਇਹਦਾ ਕੁਆਲੀਫਿਕੇਸ਼ਨ ਲੈਵਲ ਕੀ ਹੈ, ਜਿਹਦੇ ਵਿੱਚ ਦੇਖਿਆ ਜਾਂਦਾ ਝੂਠੇ ਪਰਚੇ ਦਰਜ ਕਰਨ ਦੇ ਵਿੱਚ ਇਹਦੀ ਕਿੰਨੀ ਕੁ ਮਹਾਰਤ ਹਾਸਲ ਹੈ, ਜਿਹਦੇ ਵਿੱਚ ਦੇਖਿਆ ਜਾਂਦਾ ਕਿ ਜਦੋਂ ਬੁੱਚੜਾਂ ਵਾਂਗ ਬੱਚਿਆਂ ਨੂੰ, ਨੌਜਵਾਨਾਂ ਨੂੰ ਕੋਹ ਕੋਹ ਮਾਰਨਾ ਹੋਵੇ, ਇਹਨਾਂ ਦੇ ਜਿਹੜੇ ਉੱਪਰੋਂ ਇਲਾਹੀ ਹੁਕਮ ਆਉਂਦੇ ਆ ਉਹਨਾਂ ਨੂੰ ਵਜਾਉਣਾ ਹੋਵੇ, ਉਹਦੇ ਵਿੱਚ ਕਿੰਨੀ ਕੁ ਮਹਾਰਤ ਹਾਸਲ ਹੈ। ਤਾਂ ਉਹਦੇ ਵਿੱਚ SSP ਬਠਿੰਡਾ, ਇਹਦਾ ਇਤਿਹਾਸ ਫਰੋਲ ਕੇ ਵੇਖ ਲਓ, ਪਿਛਲੇ ਸਾਲ ਸਵਾ ਸਾਲ ਦੇ ਵਿੱਚ ਇਹ ਪੰਜਾਬ ਦੇ ਵਿੱਚ ਕੱਲੇ ਪਰਚੇ ਦਰਜ ਵੱਧ ਨਹੀਂ ਕੀਤੇ, ਜਿਹੜੇ ਨੌਜਵਾਨ ਚੱਕ ਚੱਕ ਮਾਰੇ ਐ ਜਾਂ ਝੂਠੇ ਮੁਕੱਦਮੇ ਦਰਜ ਕੀਤੇ ਐ, ਇਹਦੇ ਵਿੱਚ ਵੀ ਬਠਿੰਡਾ SSP, Bathinda police ਦਾ ਨੰਬਰ ਇੱਕ ਤੇ ਆਊਗੀ, ਇਹ ਚੈੱਕ ਕਰਵਾ ਲਿਓ ਤੁਸੀਂ। ਜਦੋਂ ਵੀ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬਠਿੰਡਾ ਬੀੜ ਤਲਾਬ ਦੇ ਵਿੱਚ ਨਸ਼ੇ ਦੇ ਖਿਲਾਫ ਜਿਹੜਾ ਮੁੰਡਾ ਕੰਮ ਕਰ ਰਿਹਾ ਸੀ, Bathinda police ਦਾ ਸਹਿਯੋਗ ਕਰ ਰਿਹਾ ਸੀ, ਉਹਦੀਆਂ ਚੱਕ ਕੇ ਨਸ਼ਾ ਤਸਕਰਾਂ ਨੇ ਲੱਤਾਂ ਤੋੜਤੀਆਂ। ਉਦੋਂ ਹੀ ਇਹਨਾਂ ਦੀ ਟੀਮ ਪਹੁੰਚ ਗਈ ਲੀਪਾ ਪੋਤੀ ਕਰਨ। ਭਾਈ ਬਖਤੌਰ ਵਾਲਾ ਕਾਂਡ ਹੋਇਆ, ਜਿਹਦੇ ਵਿੱਚ ਨਸ਼ਾ ਤਸਕਰਾਂ ਦੇ ਮੁੰਡਾ ਖਿਲਾਫ ਸੀ, ਸਾਬਕਾ ਫੌਜੀ ਸੀ। ਉੱਥੇ ਚੁੱਪ ਰਹੀ Bathinda police ਬਿਲਕੁਲ। ਜਦੋਂ ਦੇਖਿਆ ਜਲੂਸ ਨਿਕਲਦਾ, ਗੱਲ ਸੋਸ਼ਲ ਮੀਡੀਆ ਤੇ ਆ ਗਈ, ਤਾਂ ਐਸਐਸਪੀ ਮੈਡਮ ਆਪਦੀ ਟੀਮ ਦੇ ਨਾਲ ਸਾਬਕਾ ਫੌਜੀ ਦੀ ਹੌਸਲਾ ਅਫਜ਼ਾਈ ਕਰਨ ਪਹੁੰਚ ਗਈ। ਮੈਨੂੰ ਲੱਗਦਾ ਜਿਹੜੀ ਇਹ ਸਰਕਾਰ ਹੈ, ਇਹ ਜ਼ਮੀਨ ਨਾਲ ਜੁੜੀ ਵੀ ਨਹੀਂ। ਇਹ ਪੰਜਾਬ ਪੁਲਿਸ ਹੈ ਜਿਹੜੀਆਂ ਆਮ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ 'ਚ ਵਿਸ਼ਵਾਸ ਨਹੀਂ ਰੱਖ ਰਹੀ। ਇਹਦਾ ਜਿਹੜਾ ਸਾਰਾ ਕਨਸੈਂਟਰੇਸ਼ਨ ਹੈ, ਉਹ ਸਾਰੇ ਦਾ ਸਾਰਾ ਇਹਦਾ ਧਿਆਨ ਕੇਂਦਰਿਤ ਹੈ ਸੋਸ਼ਲ ਮੀਡੀਆ ਦੇ ਉੱਤੇ। ਜਦੋਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਗੱਲ ਆ ਜਾਏ ਜਿਹਦਾ ਰੌਲਾ ਪੈ ਜੇ, ਫੇਰ ਚਾਹੇ ਇਹਨਾਂ ਦਾ ਕੋਈ ਐਸਐਸਪੀ ਹੋਵੇ ਜ਼ਿਲ੍ਹੇ ਦਾ, ਚਾਹੇ ਇਹਨਾਂ ਦੇ ਬਲਤੇਜ ਪੰਨੂ ਵਰਗੇ ਮੀਡੀਆ ਸਲਾਹਕਾਰ ਹੁਣ ਭਗਵੰਤ ਮਾਨ ਦੇ ਖਾਸ ਕਰ, ਉਹ ਨਾਲ ਦੀ ਨਾਲ ਮੌਕੇ ਦੇ ਉੱਤੇ ਪਹੁੰਚ ਜਾਂਦੇ ਆ ਤੇ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਦੇ ਲਈ ਉੱਥੇ ਡਰਾਮੇਬਾਜ਼ੀਆਂ ਸ਼ੁਰੂ ਕਰ ਦਿੰਦੇ ਆ। ਇਸ ਤੋਂ ਪਹਿਲਾਂ ਬਠਿੰਡੇ ਸੀਆਈ ਸਟਾਫ ਵਨ ਨੇ ਇੱਕ ਮੁੰਡਾ ਚੱਕ ਕੇ ਮਾਰਿਆ। ਮੁੰਡਾ ਚੱਕ ਕੇ ਮਾਰਿਆ ਹੀ ਨਹੀਂ, ਉਹ ਮੁੰਡੇ ਦੀ ਲਾਸ਼ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਸੁਸਾਈਡ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਲਾਸ਼ ਚੱਕ ਕੇ ਝੀਲ ਦੇ ਵਿੱਚ ਮਾਰੀ। ਉਹ ਭਲੇ ਹੋਣ ਜੱਜ ਸਾਹਿਬ ਜਿਨ੍ਹਾਂ ਨੇ ਆਪਦੀ ਜਾਂਚ ਦੇ ਵਿੱਚ ਸੀਆਈ ਵਨ ਨੂੰ ਦੋਸ਼ੀ ਮੰਨ ਲਿਆ, ਪਰ ਸਦਕੇ ਜਾਵਾਂ ਇਸ ਐਸਐਸਪੀ ਬਠਿੰਡਾ ਮੈਡਮ ਦੇ, ਹੱਥ ਨਹੀਂ ਲੱਗਣ ਦਿੱਤਾ ਉਹਨਾਂ ਮੁਲਾਜ਼ਮਾਂ ਨੂੰ। ਜੱਜ ਨੇ ਆਪਦੇ ਹੁਕਮ ਦੇ ਵਿੱਚ, ਆਪਦੇ ਆਰਡਰ ਦੇ ਵਿੱਚ ਟਿੱਪਣੀ ਕੀਤੀ, ਕਹਿੰਦਾ ਕਮਾਲ ਦੀ ਗੱਲ ਹੈ, ਜਦੋਂ ਇਹਨਾਂ ਦੇ ਪੁਲਿਸ ਅਫਸਰਾਂ ਦਾ ਵਾਰੰਟ ਕੱਢਿਆ ਜਾਂਦਾ, ਨਾਲ ਦੀ ਨਾਲ ਉਸੇ ਡੇਟ ਉਸੇ ਟਾਈਮ ਦੇ ਵਿੱਚ ਇਹਨਾਂ ਦੇ ਜਿਹੜੇ ਸੀਆਈ ਵਨ ਦੇ ਮੁਲਾਜ਼ਮ ਹੈ ਉਹ ਛੁੱਟੀ ਲੈ ਜਾਂਦੇ ਆ ਤੇ ਰਿਲੀਵ ਵੀ ਕਰ ਦਿੰਦੇ ਆ ਉਹਨਾਂ ਨੂੰ। ਤਾਂ ਮਾਣਯੋਗ ਐਸਐਸਪੀ ਬਠਿੰਡਾ ਜਿਹੜੀ ਹੈ, ਇਹਨੂੰ ਸਰਕਾਰ ਦੀ ਤੇ ਡੀਜੀਪੀ ਆਫਿਸ ਦੀ ਪੂਰੀ ਥਾਪੀ ਮਿਲੀ ਵੀ ਹੈ ਤੇ ਬਠਿੰਡੇ ਦੇ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਕਿਵੇਂ ਦਬਾਉਣਾ। ਮੈਂ ਕਹਿੰਦਾ ਬਠਿੰਡੇ ਦੇ ਵਿੱਚ ਖਾਸ ਕਰ ਯੁੱਧ ਨਸ਼ਿਆਂ ਵਿਰੁੱਧ ਨਹੀਂ ਚੱਲ ਰਿਹਾ, ਯੁੱਧ ਜਵਾਨੀ ਵਿਰੁੱਧ ਚੱਲ ਰਿਹਾ, ਯੁੱਧ ਕਿਸਾਨੀ ਵਿਰੁੱਧ ਚੱਲ ਰਿਹਾ, ਯੁੱਧ ਪੰਜਾਬ ਦੀ ਆਵਾਜ਼ ਦੇ ਵਿਰੁੱਧ ਚੱਲ ਰਿਹਾ। ਤਾਂ ਮੇਰੀ ਸਾਰੀ ਜਥੇਬੰਦੀਆਂ ਨੂੰ, ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਇਹ ਗਾਂਹ ਨੂੰ ਜਿਹੜਾ ਕੋਈ ਨਰਿੰਦਰਦੀਪ ਨਾ ਬਣ ਸਕੇ ਉਹਦੇ ਲਈ ਇੱਕ ਮੁਹਿੰਮ ਵਿੱਢੀ ਜਾਵੇ, ਇੱਕ ਕਮੇਟੀ ਵੀ ਗਠਿਤ ਕੀਤੀ ਜਾਵੇ, ਜਿਵੇਂ ਜਸਟਿਸ ਰਣਜੀਤ ਸਿੰਘ ਵਰਗਿਆਂ ਨੇ ਇੱਕ ਸ਼ਾਇਦ ਕਮੇਟੀ ਗਠਿਤ ਕੀਤੀ ਹੈ, ਹਿਊਮਨ ਰਾਈਟਸ ਦੇ ਨਾਲ ਸੰਬੰਧਿਤ ਹੈ ਉਹ। ਤੇ ਪੰਜਾਬ ਦੀ ਜੇ ਨੌਜਵਾਨੀ ਨੂੰ ਬਚਾਉਣਾ, ਖਾਸ ਕਰ ਪੁਲਿਸ ਦੇ ਤਸ਼ੱਦਦ ਤੋਂ ਜੇ ਬਚਾਉਣਾ, ਉਹਦੇ ਲਈ ਇੱਕ ਟੀਮ ਤਿਆਰ ਕੀਤੀ ਜਾਵੇ ਤੇ ਵੱਡੇ ਪੱਧਰ ਦੇ ਉੱਤੇ ਉਹਦਾ ਸਮਰਥਨ ਕੀਤਾ ਜਾਵੇ ਹਰੇਕ ਰੂਪ ਵਿੱਚ। ਧੰਨਵਾਦ।